ਇੱਕ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀ ਕਿ ਐਨਆਰਆਈਆਂ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵੱਡਾ ਫੈਸਲਾ ਕੀਤਾ ਕਿ ਅਸੀਂ 1 ਮਾਰਚ ਤੋਂ ਦਿੱਲੀ ਏਅਰਪੋਰਟ ਦੇ ਉੱਤੇ ਪੰਜਾਬ ਹੈਲਪ ਸੈਂਟਰ ਜਿਹੜਾ ਖੋਲ੍ਹਣ ਜਾ ਰਹੇ। ਉੱਥੇ ਸਾਡੇ ਸੈਂਟਰ ਦੇ ਵਿੱਚ ਸਾਡੇ ਅਫਸਰ ਬਹਿਣਗੇ। ਜਿੰਨੇ ਵੀ ਦੁਨੀਆ ਭਰ ਦੇ ਐਨਆਰਆਈ ਦਿੱਲੀ 'ਚ ਆਉਂਦੇ ਆ ਸਾਡੇ ਪੰਜਾਬੀ, ਉਹਨਾਂ ਨੂੰ ਕੋਈ ਏਅਰਪੋਰਟ ਦੇ ਉੱਤੇ ਕੋਈ ਸਮੱਸਿਆ ਆ ਜਾਏ, ਉਹਨਾਂ ਦਾ ਕੋਈ ਬੈਗ ਗੁੰਮ ਹੋ ਜਾਏ, ਪਾਸਪੋਰਟ ਗੁੰਮ ਹੋ ਜਾਏ, ਟਿਕਟ ਗੁੰਮ ਹੋ ਜਾਏ, ਉਹਦਾ ਪ੍ਰਬੰਧ ਜਿਹੜਾ ਸਾਡੇ ਅਫਸਰ ਕਰਨਗੇ। ਬੰਦਾ ਬਾਹਰੋਂ ਆਇਆ, ਉੱਥੇ ਕਨਫਿਊਜ਼ ਹੋ ਜਾਂਦਾ ਕਿ ਯਾਰ ਮੇਰਾ ਕਿਸੇ ਨੇ ਪਾਸਪੋਰਟ ਚੋਰੀ ਕਰ ਲਿਆ, ਕਿਸੇ ਨੇ ਬੈਗ ਚੋਰੀ ਕਰ ਲਿਆ। ਉਹ ਸਾਡੇ ਜਿਹੜੇ ਪੰਜਾਬ ਦੇ ਅਫਸਰ ਆ, ਉੱਥੇ 24 ਘੰਟੇ ਉਹ ਕਾਊਂਟਰ ਜਿਹੜਾ ਉਹ ਖੁੱਲੂਗਾ। ਉਹ ਜਿਹੜੀ ਅਰਾਈਵਲ ਵਾਲੀ ਮਤਲਬ ਜਿਹੜਾ ਏਰੀਆ, ਉਹਦੇ ਵਿੱਚ ਜਗ੍ਹਾ ਜਿਹੜੀ ਹੈ ਉਹ ਸੀਐਮ ਸਾਹਿਬ ਨੇ ਲਈ ਹੈ ਔਰ 1 ਮਾਰਚ ਨੂੰ ਸੀਐਮ ਸਾਹਿਬ ਉਹਨੂੰ ਸ਼ੁਰੂ ਕਰਨਗੇ। ਇਹ ਮੇਰਾ ਖਿਆਲ ਹੈ ਕਿ ਸਾਰੇ ਭਾਰਤ ਦੇ ਵਿੱਚ ਸਿਰਫ ਆਪਣੀ ਇੱਕੋ ਹੀ ਪੰਜਾਬ ਸਟੇਟ ਹੈ ਜਿਸ ਸਟੇਟ ਦੀ ਸਰਕਾਰ ਜਿਹੜੀ ਹੈ ਉਹ ਆਪਣੇ ਐਨਆਰਆਈ ਵੀਰਾਂ ਦੇ ਵਾਸਤੇ ਹੈਲਪ ਸੈਂਟਰ ਜਿਹੜਾ ਖੋਲ੍ਹਣ ਜਾ ਰਹੀ ਹੈ। ਸੋ ਤੁਹਾਨੂੰ ਕੋਈ ਵੀ ਪ੍ਰੋਬਲਮ ਆਵੇ, ਉਹ ਤੁਸੀਂ ਉਸ ਹੈਲਪ ਸੈਂਟਰ ਦੇ ਉੱਤੇ ਲੈ ਸਕਦੇ ਹੋ। ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀ ਕਿ ਐਨਆਰਆਈਆਂ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵੱਡਾ ਫੈਸਲਾ ਕੀਤਾ ਕਿ ਅਸੀਂ 1 ਮਾਰਚ ਤੋਂ ਦਿੱਲੀ ਏਅਰਪੋਰਟ ਦੇ ਉੱਤੇ ਪੰਜਾਬ ਹੈਲਪ ਸੈਂਟਰ ਜਿਹੜਾ ਖੋਲ੍ਹਣ ਜਾ ਰਹੇ। ਉੱਥੇ ਸਾਡੇ ਸੈਂਟਰ ਦੇ ਵਿੱਚ ਸਾਡੇ ਅਫਸਰ ਬਹਿਣਗੇ। ਜਿੰਨੇ ਵੀ ਦੁਨੀਆ ਭਰ ਦੇ ਐਨਆਰਆਈ ਦਿੱਲੀ 'ਚ ਆਉਂਦੇ ਆ ਸਾਡੇ ਪੰਜਾਬੀ, ਉਹਨਾਂ ਨੂੰ ਕੋਈ ਏਅਰਪੋਰਟ ਦੇ ਉੱਤੇ ਕੋਈ ਸਮੱਸਿਆ ਆ ਜਾਏ, ਉਹਨਾਂ ਦਾ ਕੋਈ ਬੈਗ ਗੁੰਮ ਹੋ ਜਾਏ, ਪਾਸਪੋਰਟ ਗੁੰਮ ਹੋ ਜਾਏ, ਟਿਕਟ ਗੁੰਮ ਹੋ ਜਾਏ, ਉਹਦਾ ਪ੍ਰਬੰਧ ਜਿਹੜਾ ਸਾਡੇ ਅਫਸਰ ਕਰਨਗੇ। ਬੰਦਾ ਬਾਹਰੋਂ ਆਇਆ, ਉੱਥੇ ਕਨਫਿਊਜ਼ ਹੋ ਜਾਂਦਾ ਕਿ ਯਾਰ ਮੇਰਾ ਕਿਸੇ ਨੇ ਪਾਸਪੋਰਟ ਚੋਰੀ ਕਰ ਲਿਆ, ਕਿਸੇ ਨੇ ਬੈਗ ਚੋਰੀ ਕਰ ਲਿਆ। ਉਹ ਸਾਡੇ ਜਿਹੜੇ ਪੰਜਾਬ ਦੇ ਅਫਸਰ ਆ, ਉੱਥੇ 24 ਘੰਟੇ ਉਹ ਕਾਊਂਟਰ ਜਿਹੜਾ ਉਹ ਖੁੱਲੂਗਾ। ਉਹ ਜਿਹੜੀ ਅਰਾਈਵਲ ਵਾਲੀ ਮਤਲਬ ਜਿਹੜਾ ਏਰੀਆ, ਉਹਦੇ ਵਿੱਚ ਜਗ੍ਹਾ ਜਿਹੜੀ ਹੈ ਉਹ ਸੀਐਮ ਸਾਹਿਬ ਨੇ ਲਈ ਹੈ ਔਰ 1 ਮਾਰਚ ਨੂੰ ਸੀਐਮ ਸਾਹਿਬ ਉਹਨੂੰ ਸ਼ੁਰੂ ਕਰਨਗੇ। ਇਹ ਮੇਰਾ ਖਿਆਲ ਹੈ ਕਿ ਸਾਰੇ ਭਾਰਤ ਦੇ ਵਿੱਚ ਸਿਰਫ ਆਪਣੀ ਇੱਕੋ ਹੀ ਪੰਜਾਬ ਸਟੇਟ ਹੈ ਜਿਸ ਸਟੇਟ ਦੀ ਸਰਕਾਰ ਜਿਹੜੀ ਹੈ ਉਹ ਆਪਣੇ ਐਨਆਰਆਈ ਵੀਰਾਂ ਦੇ ਵਾਸਤੇ ਹੈਲਪ ਸੈਂਟਰ ਜਿਹੜਾ ਖੋਲ੍ਹਣ ਜਾ ਰਹੀ ਹੈ। ਸੋ ਤੁਹਾਨੂੰ ਕੋਈ ਵੀ ਪ੍ਰੋਬਲਮ ਆਵੇ, ਉਹ ਤੁਸੀਂ ਉਸ ਹੈਲਪ ਸੈਂਟਰ ਦੇ ਉੱਤੇ ਲੈ ਸਕਦੇ ਹੋ। ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀ ਕਿ ਐਨਆਰਆਈਆਂ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵੱਡਾ ਫੈਸਲਾ ਕੀਤਾ ਕਿ ਅਸੀਂ 1 ਮਾਰਚ ਤੋਂ ਦਿੱਲੀ ਏਅਰਪੋਰਟ ਦੇ ਉੱਤੇ ਪੰਜਾਬ ਹੈਲਪ ਸੈਂਟਰ ਜਿਹੜਾ ਖੋਲ੍ਹਣ ਜਾ ਰਹੇ। ਉੱਥੇ ਸਾਡੇ ਸੈਂਟਰ ਦੇ ਵਿੱਚ ਸਾਡੇ ਅਫਸਰ ਬਹਿਣਗੇ। ਜਿੰਨੇ ਵੀ ਦੁਨੀਆ ਭਰ ਦੇ NRI Delhi 'ਚ ਆਉਂਦੇ ਆ ਸਾਡੇ ਪੰਜਾਬੀ, ਉਹਨਾਂ ਨੂੰ ਕੋਈ ਏਅਰਪੋਰਟ ਦੇ ਉੱਤੇ ਕੋਈ ਸਮੱਸਿਆ ਆ ਜਾਏ, ਉਹਨਾਂ ਦਾ ਕੋਈ ਬੈਗ ਗੁੰਮ ਹੋ ਜਾਏ, ਪਾਸਪੋਰਟ ਗੁੰਮ ਹੋ ਜਾਏ, ਟਿਕਟ ਗੁੰਮ ਹੋ ਜਾਏ, ਉਹਦਾ ਪ੍ਰਬੰਧ ਜਿਹੜਾ ਸਾਡੇ ਅਫਸਰ ਕਰਨਗੇ। ਬੰਦਾ ਬਾਹਰੋਂ ਆਇਆ, ਉੱਥੇ ਕਨਫਿਊਜ਼ ਹੋ ਜਾਂਦਾ ਕਿ ਯਾਰ ਮੇਰਾ ਕਿਸੇ ਨੇ ਪਾਸਪੋਰਟ ਚੋਰੀ ਕਰ ਲਿਆ, ਕਿਸੇ ਨੇ ਬੈਗ ਚੋਰੀ ਕਰ ਲਿਆ। ਉਹ ਸਾਡੇ ਜਿਹੜੇ ਪੰਜਾਬ ਦੇ ਅਫਸਰ ਆ, ਉੱਥੇ 24 ਘੰਟੇ ਉਹ ਕਾਊਂਟਰ ਜਿਹੜਾ ਉਹ ਖੁੱਲੂਗਾ। ਉਹ ਜਿਹੜੀ ਅਰਾਈਵਲ ਵਾਲੀ ਮਤਲਬ ਜਿਹੜਾ ਏਰੀਆ, ਉਹਦੇ ਵਿੱਚ ਜਗ੍ਹਾ ਜਿਹੜੀ ਹੈ ਉਹ ਸੀਐਮ ਸਾਹਿਬ ਨੇ ਲਈ ਹੈ ਔਰ 1 ਮਾਰਚ ਨੂੰ ਸੀਐਮ ਸਾਹਿਬ ਉਹਨੂੰ ਸ਼ੁਰੂ ਕਰਨਗੇ। ਇਹ ਮੇਰਾ ਖਿਆਲ ਹੈ ਕਿ ਸਾਰੇ ਭਾਰਤ ਦੇ ਵਿੱਚ ਸਿਰਫ ਆਪਣੀ ਇੱਕੋ ਹੀ ਪੰਜਾਬ ਸਟੇਟ ਹੈ ਜਿਸ ਸਟੇਟ ਦੀ ਸਰਕਾਰ ਜਿਹੜੀ ਹੈ ਉਹ ਆਪਣੇ NRI ਵੀਰਾਂ ਦੇ ਵਾਸਤੇ ਹੈਲਪ ਸੈਂਟਰ ਜਿਹੜਾ ਖੋਲ੍ਹਣ ਜਾ ਰਹੀ ਹੈ। ਸੋ ਤੁਹਾਨੂੰ ਕੋਈ ਵੀ ਪ੍ਰੋਬਲਮ ਆਵੇ, ਉਹ ਤੁਸੀਂ ਉਸ ਹੈਲਪ ਸੈਂਟਰ ਦੇ ਉੱਤੇ ਲੈ ਸਕਦੇ ਹੋ ਔਰ ਮੈਂ